ਖਬਰ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਖੂਨ ਦੀਆਂ ਉਲਟੀਆਂ ਲੱਗ ਗਈਆਂ ਸਨ ਅਤੇ ਉਹਨਾਂ ਦੀ ਹਾਲਤ ਸਥਿਰ ਬਣੀ ਹੋਈ ਹੈ। ਉਹਨਾਂ ਨੂੰ ਜੇਲ੍ਹ ਵਿੱਚੋਂ ਕਢਾਉਣ ਲਈ ਅੰਮ੍ਰਿਤਸਰ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੱਲੋਂ ਸਿੱਖ ਜਥੇਬੰਦੀਆਂ ਅਤੇ ਆਮ ਜਨਤਾ ਨੂੰ ਅਪੀਲ ਹੈ, ਭਾਈ ਅੰਮ੍ਰਿਤਪਾਲ ਸਿੰਘ ਵਰਗੇ ਸੂਰਮਿਆਂ ਨੂੰ ਜੇਲ੍ਹ ਵਿੱਚ ਡੱਕਣ ਦੀ ਨਹੀਂ, ਬਾਹਰ ਲਿਆਉਣ ਦੀ ਲੋੜ ਹੈ, ਕਿਉਂਕਿ ਸਿੱਖ ਕੌਮ ਨੂੰ ਉਹਨਾਂ ਦੀ ਬਹੁਤ ਲੋੜ ਹੈ। ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਹੋਈਆਂ ਹਨ, ਉਹਨਾਂ ਨੂੰ ਪੰਜਾਬ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ। ਅਤੇ ਆਓ ਦੇਖਦੇ ਹਾਂ ਉਹਨਾਂ ਦੇ ਵਕੀਲ ਨੇ ਹੋਰ ਕੀ ਕਿਹਾ।
ਵੀ ਜੋ ਅੱਜ ਹਜ਼ਾਰਾਂ ਦਾ ਇੱਥੇ ਠਾਠਾ ਮਾਰਦਾ ਜੋ ਇਕੱਠ ਹੋਇਆ ਹੈ, ਅੱਜ ਤੋਂ ਜੇ ਆਪਾਂ ਗੱਲ ਕਰੀਏ ਕੋਈ ਸੱਤ ਅੱਠ ਮਹੀਨੇ ਪਹਿਲਾਂ, ਤਾਂ ਉਦੋਂ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਂ ਤੇ ਕੋਈ ਪੰਜ ਦਸ ਬੰਦਿਆਂ ਦਾ ਇਕੱਠ ਵੀ ਨਹੀਂ ਸੀ ਹੋਣ ਦਿੰਦੀ। ਜੇ ਕੋਈ ਗੁਰੂ ਘਰ ਦਾ, ਜੇ ਕੋਈ ਗ੍ਰੰਥੀ ਸਿੰਘ ਹੁੰਦਾ ਤੇ ਉਸ ਨੂੰ ਕਹਿੰਦੇ ਅਰਦਾਸ ਬੇਨਤੀ ਕਰਨ ਲਈ, ਤਾਂ ਉਸ ਨੂੰ ਵੀ ਪੁਲਿਸ ਚੁੱਕ ਲਈ। ਤੇ ਅੱਜ ਜੋ ਕੌਮ ਦਾ ਇੰਨਾ ਜ਼ਿਆਦਾ ਜੋ ਭਰਵਾਂ ਸਹਿਯੋਗ ਮਿਲਿਆ, ਉਸ ਦੇ ਲਈ ਤੁਹਾਡੇ ਬੜੇ ਜ਼ਿਆਦਾ ਰਿਣੀ ਆ। ਤੇ ਮੈਂ ਸਮਝਦਾ ਵੀ ਇਕੱਠ ਦੇ ਵਿੱਚ ਬੜੀ ਜ਼ਿਆਦਾ ਏਕਤਾ ਹੁੰਦੀ ਹੈ। ਜੇ ਆਪਾਂ ਗੱਲ ਕਰੀਏ ਹੱਲ ਦੀ, ਤਾਂ ਅਸੀਂ ਜੋ ਪਹਿਲੇ ਦਿਨ ਤੋਂ ਜਿੰਨੇ ਸਾਰੇ ਪਰਿਵਾਰ ਨੇ, ਹੋਰ ਜਿੰਨੇ ਨੌਜਵਾਨ ਨੇ ਜੁਟੇ ਹੋਏ ਨੇ ਵੀ ਕਿਵੇਂ ਸਾਡੇ ਕੌਮ ਦੇ ਆਗੂ ਜੋ ਅੱਜ ਡਿਬਰੂਗੜ੍ਹ ਜੇਲ੍ਹ 'ਚ ਨੇ, ਜਥੇਬੰਦੀ ਦੇ ਨੌਜਵਾਨ ਜੋ ਅੰਮ੍ਰਿਤਸਰ ਜੇਲ੍ਹ 'ਚ ਨੇ, ਉਹਨਾਂ ਦੀ ਬੰਦ ਖਲਾਸੀ ਹਰੇਕ ਹੀਲਾ, ਚਾਹੇ ਕਾਨੂੰਨੀ ਪੱਖ ਤੋਂ, ਚਾਹੇ ਅਰਦਾਸ ਬੇਨਤੀਆਂ ਕਰਕੇ ਤਖਤ ਸਾਹਿਬਾਨਾਂ ਤੇ, ਤੇ ਚਾਹੇ ਅੱਜ ਇਹ ਮੋਰਚਾ ਲਾ ਕੇ ਭੁੱਖ ਹੜਤਾਲ ਕਰਕੇ ਸਾਰੇ ਪਰਿਵਾਰ ਪਹਿਲੇ ਦਿਨ ਤੋਂ ਜੁਟੇ ਹੋਏ। ਤੇ ਮੈਂ ਸਮਝਦਾ ਵੀ ਜਿੱਥੇ ਐਲਾਨ ਕਰੀਏ ਵੀ ਇਸ ਦਾ ਹੱਲ ਕਿਵੇਂ ਹੋ ਸਕਦਾ, ਸਾਰੇ ਪੱਖ ਅਸੀਂ ਜੋ ਅਜਮਾ ਕੇ ਦੇਖ ਰਹੇ ਦੇਖ ਲਏ ਨੇ। ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਸੀ ਵੀ ਕੋਈ ਵੀ ਫਰੰਟ ਅਸੀਂ ਖਾਲੀ ਨਹੀਂ ਰੱਖਣਾ, ਕਿਤੇ ਕੋਈ ਖਲਾ ਨਹੀਂ ਰੱਖਣਾ, ਜਿੱਥੇ ਮੌਕਾ ਮਿਲਦਾ ਹੈ ਉੱਥੋਂ ਹੀ ਅਸੀਂ ਆਪਦਾ ਜੋ ਹੱਲ ਕਰਨ ਦੀ ਕੋਸ਼ਿਸ਼ ਕਰਨੀ। ਤੇ ਗੁਰੂ ਰਾਮਦਾਸ ਮਹਾਰਾਜ ਦੀ ਬਖਸ਼ਿਸ਼ ਸਦਕਾ ਇੱਕ ਅਜਿਹਾ ਇੱਕ ਵਰਤਾਰਾ ਬਣ ਚੁੱਕਿਆ ਹੈ, ਇੱਕ ਅਜਿਹਾ ਮੌਕਾ ਆ ਚੁੱਕਿਆ ਜਦੋਂ ਚੋਣਾਂ ਜੋ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਅੱਜ ਜੋ ਸਾਹਮਣੇ ਖਲੋਤੀਆਂ। ਜਿਵੇਂ ਆਂਹਦੇ ਨੇ ਜੋ ਸੱਪ ਹੁੰਦਾ, ਸੱਪ ਦੀ ਜਾਨ ਉਹਦੀ ਸਿਰੀ 'ਚ ਹੁੰਦੀ ਆ, ਉਹਦੇ ਸਿਰ 'ਚ ਹੁੰਦੀ ਆ। ਤੇ ਜਿਹੜੇ ਸਿਆਸਤਦਾਨ ਹੁੰਦੇ ਨੇ, ਜਿਹੜੇ ਲੀਡਰ ਹੁੰਦੇ ਨੇ, ਇਹਨਾਂ ਦੀ ਜਾਨ ਵੋਟਾਂ 'ਚ ਹੁੰਦੀ। ਜੇ ਅੱਜ ਤੁਸੀਂ ਦੇਖ ਲਓ, ਪਹਿਲੇ ਦਿਨ ਤੋਂ ਇੱਕ ਸਾਲ ਹੋ ਚੁੱਕਿਆ ਹੈ, ਉਦੋਂ ਪਹਿਲਾਂ ਵੀ ਜਿਹੜਾ ਜਿਹੜਾ ਲੀਡਰ, ਜਿਹੜਾ ਜਿਹੜਾ ਸਿਆਸਤਦਾਨ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰਦਾ ਸੀ, ਪੁੱਠੇ ਬਿਆਨ ਦਿੰਦਾ ਸੀ, ਜੋ ਜਥੇਬੰਦੀ ਦੀ, ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇ ਅਗਵਾਈ ਵਿੱਚ ਚੱਲ ਰਹੀ ਵਾਰਿਸ ਪੰਜਾਬ ਦੇ ਜਥੇਬੰਦੀ, ਉਸ ਦੀ ਵਿਰੋਧਤਾ ਕਰਦਾ ਸੀ, ਮੈਂ ਕਹੂੰਗਾ ਉਸ ਦਾ ਇਸ ਚੋਣਾਂ ਦੇ ਪੂਰਨ ਤੌਰ ਤੇ ਬਾਈਕਾਟ ਕਰ।
ਉਹਨਾਂ ਦੇ ਜਿਹੜੇ ਅਜਿਹੇ ਲੀਡਰਾਂ ਦੇ, ਚਾਹੇ ਜਿਹੜਾ ਮਰਜ਼ੀ ਲੀਡਰ ਹੈ, ਚਾਹੇ ਜਿਹੜਾ ਮਰਜ਼ੀ ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਵੀ ਪੁੱਠਾ ਬੋਲਿਆ, ਉਹਦੇ ਤੱਪੜ ਰੋਲ ਦੋ, ਉਹਨੂੰ ਦਰੀਆਂ ਚਟਾਈਆਂ ਵਿਛਾਉਣ ਲਈ ਕੋਈ ਬੰਦਾ ਨਾ ਲੱਭੇ। ਅਸੀਂ ਜੋ ਜਥੇਬੰਦੀ ਵੱਲੋਂ, ਮੈਂ ਇਹ ਗੱਲ ਜੋ ਜਥੇਬੰਦੀ ਵੱਲੋਂ ਜੇ ਤੁਸੀਂ ਅੱਜ ਅਸੀਂ ਪੈਂਫਲੇਟ ਵੰਡ ਰਹੇ ਹਾਂ, ਉਹਦੇ ਵਿੱਚ ਪੰਜ ਸਵਾਲ ਨੇ, ਗਿਣਤੀ ਦੇ ਪੰਜ, ਜੋ ਤੁਸੀਂ ਤੁਹਾਡੇ ਬੂਹੇ ਤੇ ਜਦੋਂ ਇਹ ਲੀਡਰ ਆਉਣਗੇ ਉਹਨੂੰ ਪੁੱਛਿਆ ਜੇ ਜ਼ਰੂਰ, ਕਿਉਂ ਤੁਸੀਂ ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਬਚਾਉਣ ਦੀ ਜੋ ਲਹਿਰ ਚਲਾਈ ਉਸ ਦੀ ਵਿਰੋਧਤਾ ਕਰਦੇ? ਜੋ ਪੰਜਾਬ ਦੇ ਹਿੰਦੂਆਂ, ਪੰਜਾਬ ਦੇ ਮੁਸਲਮਾਨਾਂ, ਪੰਜਾਬ ਦੇ ਸਿੱਖਾਂ ਦੇ ਜੋ ਬੱਚੇ ਜੋ ਨਸ਼ਿਆਂ 'ਚ ਗਰਕ ਹੋ ਰਹੇ ਨੇ, ਉਹਨਾਂ ਨੂੰ ਨਸ਼ਾ ਮੁਕਤ ਕਰਾਉਣ ਦੇ ਲਈ ਜੋ ਲਹਿਰ ਚਲਾਈ ਉਸ ਦੀ ਵਿਰੋਧਤਾ ਕਿਉਂ ਕਰਦੇ? ਕਿਉਂ ਤੁਸੀਂ ਸਿੱਖੀ ਸਿਧਾਂਤਾਂ ਦੀ ਤੇ ਅੰਮ੍ਰਿਤ ਸੰਚਾਰ ਦੀ ਤੁਸੀਂ ਵਿਰੋਧਤਾ ਕਰਦੇ ਹੋ? ਤੇ ਆਖਰ ਕਿਉਂ ਜੋ ਇਹ ਅਸਲ ਪੰਜਾਬ ਦੇ ਵਾਸੀ, ਜੋ ਅਸਲ ਪੰਥਕ ਨੇ, ਜੋ ਅਸਲ ਅਕਾਲੀ ਨੇ, ਤੁਸੀਂ ਇਹਨਾਂ ਦੇ ਐਨਐਸਏ ਲਾ ਕੇ ਇਹਨਾਂ ਨੂੰ ਡਿਬਰੂਗੜ੍ਹ ਸੁੱਟੋ? ਜਿਹੜਾ ਇਸ ਦੇ ਵਿੱਚ ਉਲਟ ਜਵਾਬ ਦੇਵੇ, ਉਸ ਲੀਡਰ ਨੂੰ ਕਾਲੀਆਂ ਝੰਡੀਆਂ ਦਿਖਾ ਕੇ ਆਪਦੇ ਪਿੰਡਾਂ ਚੋਂ ਬਾਹਰ ਕਰ ਦਿਓ। ਅੱਜ ਇੱਥੇ ਹਜ਼ਾਰਾਂ ਦਾ ਇਕੱਠ ਹੈ, ਸਾਢੇ ਬਾਰਾਂ ਹਜ਼ਾਰ ਪਿੰਡ ਹੈ ਤੇ ਮੇਰੇ ਹਿਸਾਬ ਨਾਲ ਸਾਰੇ ਪਿੰਡਾਂ ਚੋਂ ਇੱਥੋਂ ਆਏ ਨੇ ਇਹ ਜਿਹੜੇ ਲੀਡਰ ਨੇ। ਅੱਜ ਦਾ ਜਿਹੜਾ ਇਕੱਠ ਹੈ, ਮੈਂ ਸਮਝਦਾ ਜਿੰਨਾ ਲੀਡਰਾਂ ਨੇ, ਜਿੰਨਾ ਸਿਆਸਤਦਾਨਾਂ ਨੇ ਉੱਥੋਂ ਇਹ ਆਪਣੀ ਜੋ ਇੰਟਰਵਿਊਆਂ ਦਿੱਤੀਆਂ ਨੇ, ਜੋ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ ਵੀ ਸਭੀ ਪਕੜੇ ਗਏ ਹੈ, ਸਾਰੇ ਫੜੇ ਗਏ ਆ, ਅੱਜ ਉਹਨਾਂ ਲੀਡਰਾਂ ਨੂੰ ਨੀਂਦ ਨਹੀਂ ਆਉਣੀ, ਉਹਨਾਂ ਨੂੰ ਕੋਈ ਅੱਗੇ ਥਾਂ ਨਹੀਂ ਲੱਭਣਾ ਕਿਤੇ ਜਾਣ ਦੇ ਲਈ। ਤੇ ਬਾਕੀ ਜੇ ਆਪਾਂ ਗੱਲ ਕਰੀਏ ਕਾਨੂੰਨੀ ਪੱਖ ਤੋਂ, ਤਾਂ ਬੜੀ ਜ਼ਿਆਦਾ ਜੋ ਉਲੰਘਣਾ ਹੋਈ ਹੈ ਇਸ ਦੇ ਵਿੱਚ ਸਾਡੇ ਸੁਣਨ ਦੇ ਵਿੱਚ। ਦੇਖੋ, ਜੋ ਮੈਨੂੰ ਇੱਕ ਜੇਲ੍ਹ ਪ੍ਰਸ਼ਾਸਨ ਵੱਲੋਂ ਇੱਕ ਈਮੇਲ ਆਈ ਸੀ, ਜਿਸ ਦੇ ਵਿੱਚ ਲਿਖਿਆ ਗਿਆ ਸੀ ਵੀ ਜੋ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਡਿਬਰੂਗੜ੍ਹ ਜੇਲ੍ਹ ਦੇ ਵਿਖੇ ਜੋ ਇਹ ਹੈਗੇ ਆਪਣੇ ਫੋਨ ਕਾਲਾਂ ਬੰਦ ਕਰ ਦਿੱਤੀਆਂ ਨੇ। ਜੇਲ੍ਹ ਪ੍ਰਸ਼ਾਸਨ ਦਾ ਕਹਿਣਾ ਸੀ ਵੀ ਸਾਰੇ ਅਸਾਮ ਦੇ ਵਿੱਚ ਹੀ ਜੋ ਜੇਲ੍ਹਾਂ ਦੇ ਵਿੱਚ ਫੋਨ ਕਾਲਾਂ ਹੁੰਦੀਆਂ ਸੀ ਪਰਿਵਾਰਾਂ ਦੇ ਨਾਲ, ਵਕੀਲ ਸਾਹਿਬਾਨਾਂ ਦੇ ਨਾਲ, ਉਹ ਸਾਰੀਆਂ ਬੰਦ ਕਰ ਦਿੱਤੀਆਂ ਨੇ ਤੇ ਉਸ ਤੋਂ ਸੱਤ ਮਾਰਚ ਤੋਂ ਬਾਅਦ ਕੋਈ ਰਾਬਤਾ ਨਹੀਂ ਹੋ ਪਾ ਰਿਹਾ। ਤਾਂ ਪਰ ਜੋ ਪਰਿਵਾਰ ਜਾਂਦੇ ਨੇ ਉਹ ਦੱਸਦੇ ਨੇ ਵੀ ਅੰਦਰ ਜਿਹੜੇ ਸਾਰੇ ਨੌਜਵਾਨ ਨੇ, ਸਾਰੇ ਆਗੂ ਨੇ, ਉਹਨਾਂ ਦੇ ਹਾਲਾਤ ਬੜੇ ਨਾਜ਼ੁਕ, ਖੂਨ ਦੀਆਂ ਉਲਟੀਆਂ ਆ ਰਹੀਆਂ ਨੇ ਤੇ ਬੜਾ ਜ਼ਿਆਦਾ। ਤੇ ਹੁਣ ਅਸੀਂ ਦੇਖੋ, ਕੋਈ ਕਾਗਜ਼ੀ ਤੌਰ ਤੇ ਤਾਂ ਇੱਕ ਚੀਜ਼ ਦੀ ਮੈਂ ਪੁਸ਼ਟੀ ਕਰ ਕਰ ਸਕਦਾ ਵੀ ਉਹਨਾਂ